ਆਸਰਾਈਆਂ ਲਗਾਈਆਂ ਜਾ ਰਹੀਆਂ ਸੀਗੀਆਂ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ ਨੂੰ ਲੈ ਕੇ ਇੱਕ ਵੱਡਾ ਫੈਸਲਾ ਸਾਹਮਣੇ ਨਿਕਲ ਕੇ ਆ ਸਕਦਾ, ਲੇਕਿਨ ਉੱਥੇ ਹੀ ਇਹ ਮੀਟਿੰਗ ਸਮਾਪਤ ਹੋਣ ਤੋਂ ਬਾਅਦ ਜੋ ਵੱਡਾ ਫੈਸਲਾ ਤਾਂ ਆਉਂਦਾ, ਲੇਕਿਨ ਉਹ ਆਂਦਾ ਜਿਹੜੇ ਸਿੰਘ ਸਾਹਿਬ ਹੈਗੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਕੇਸਗੜ੍ਹ ਸਾਹਿਬ ਦੇ, ਉਹਨਾਂ ਨੂੰ ਲੈ ਕੇ। ਤਾਂ ਹੁਣ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੇ Giani Raghbir Singh ਜੀ ਜਾਂ ਫਿਰ ਕੇਸਗੜ੍ਹ ਸਾਹਿਬ ਦੇ Giani Sultan Singh ਜੀ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ ਆਉਂਦੀ ਆ, ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਹੁਣ ਉਹਨਾਂ ਦੀ ਜਗ੍ਹਾ ਦੇ ਉੱਤੇ ਕਾਰਜਕਾਰੀ ਜੇ ਕਹਿ ਲਈਏ ਕਿ ਸੇਵਾ ਨਿਭਾਉਣ ਦਾ ਜਿਹੜਾ ਮੌਕਾ ਮਿਲਿਆ, ਉਹ ਮਿਲਿਆ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ। ਤਾਂ ਉਹ ਪੁੱਤਰ ਨੇ ਸਰਦਾਰ ਨਰਿੰਦਰ ਸਿੰਘ ਜੀ, ਵਾਸੀ ਪਿੰਡ ਜੱਬੋਵਾਲ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਆਉਂਦਾ, ਤਾਂ ਉੱਥੋਂ ਦੇ ਰਹਿਣ ਵਾਲੇ ਨੇ। ਤਾਂ ਗੁਰਮਤ ਤੇ ਜੇਕਰ ਤਜਰਬੇ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਇੱਕ ਤੋਂ ਸਿੱਖ ਕਥਾਵਾਚਕ ਨੇ। ਸਮੁੱਚੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਵਿੱਦਿਆ ਜੋ ਵਿਆਖਿਆ, ਤਾਂ ਸਿੱਖ ਇਤਿਹਾਸ ਦੇ ਸਰੋਤ ਗ੍ਰੰਥ ਸ਼੍ਰੀ ਗੁਰੂ ਸੂਰਜ ਪ੍ਰਤਾਪ ਗ੍ਰੰਥ ਪ੍ਰਚਾਨ ਪੰਥ ਪ੍ਰਕਾਸ਼, ਤਾਂ ਉਹਨਾਂ ਦੀ ਜਿਹੜੀ ਵਿੱਦਿਆ ਦੀ ਗੱਲ ਕਰ ਰਹੇ ਹਾਂ ਤਾਂ ਆਦਿ ਅਤੇ ਸਿੱਖ ਰਹਿਤ ਮਰਿਆਦਾ ਦੀ ਪੂਰੀ ਵਿਆਖਿਆ ਜਿਹੜੀ ਆ ਉਹਨਾਂ ਨੂੰ ਪਤਾ। ਤਾਂ ਉੱਥੇ ਹੀ ਉਮਰ ਜੇਕਰ ਇਹਨਾਂ ਦੀ ਗੱਲ ਕਰੀ ਤਾਂ ਚਾਲੀ ਸਾਲ ਦੇ ਕਰੀਬ ਜੋ ਉਹਨਾਂ ਦੀ ਉਮਰ ਹੈ। ਵਿੱਦਿਆ ਐਮ ਏ ਇਤਿਹਾਸ ਦੇ ਵਿੱਚ ਕੀਤੀ ਹੋਈ ਹੈ, ਤਾਂ ਸਿੱਖ ਮਿਸ਼ਨਰੀ ਕਾਲਜ ਤੋਂ ਧਾਰਮਿਕ ਵਿੱਦਿਆ ਜਿਹੜੀ ਉਹਨਾਂ ਵੱਲੋਂ ਪ੍ਰਾਪਤ ਕੀਤੀ ਗਈ ਹੈ। ਤਾਂ ਪਿਛਲੇ ਤਿੰਨ ਸਾਲ ਤੋਂ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਸੱਚਖੰਡ ਸ੍ਰੀ Darbar Sahib ਕਥਾ ਦੀ ਜਿਹੜੀ ਹਾਜ਼ਰੀ ਜਿਹੜੀ ਹੈ ਉਹ ਲਗਾ ਰਹੇ ਨੇ। ਤਾਂ ਉਸ ਦੇ ਨਾਲ ਜੇਕਰ ਪਰਿਵਾਰ ਦੇ ਬਾਰੇ ਜੇ ਜਾਣਕਾਰੀ ਦਈਏ, ਪਰਿਵਾਰ ਦੇ ਬਾਰੇ ਉਹਨਾਂ ਦੇ ਪਿਛਲੇ ਬਾਰਾਂ ਸਾਲਾਂ ਤੋਂ ਗਰੀਬ ਤੇ ਯਤੀਮ ਬੱਚਿਆਂ ਦੀ ਪੜ੍ਹਾਈ ਦਾ ਅਤੇ ਰਹਿਣ ਦਾ ਬਸੇਰੇ ਦਾ ਜਿਹੜਾ ਉਹਨਾਂ ਵੱਲੋਂ ਉਪਰਾਲਾ ਵੀ ਕੀਤਾ ਗਿਆ। ਤਾਂ ਪੂਰਾ ਪਰਿਵਾਰ ਜਿਹੜਾ ਇਹਨਾਂ ਦਾ ਹੈਗਾ ਉਹ ਅੰਮ੍ਰਿਤਧਾਰੀ ਹੈਗਾ। ਤਾਂ ਉਹਨਾਂ ਨੂੰ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਹੋਣਾਂ ਨੂੰ ਹੁਣ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਸ ਦੇ ਨਾਲ ਸ਼੍ਰੀ ਕੇਸਗੜ੍ਹ ਸਾਹਿਬ ਦੇ ਕਾਰਜਕਾਰੀ ਜਥੇਦਾਰ ਵਜੋਂ ਹੁਣ ਸੇਵਾ ਜਿਹੜੀ ਉਹਨਾਂ ਨੂੰ ਨਿਭਾਉਣੀ ਪਏਗੀ। ਤਾਂ ਅੱਜ ਦੀ ਜਿਹੜੀ ਅਹਿਮ ਤੇ ਵੱਡੀ ਅਪਡੇਟ ਇਹ ਹੈਗੀ ਹੈ ਕਿ ਜੋ ਸਿੰਘ ਸਾਹਿਬ ਸੀਗੇ ਜਾਂ ਦੋ ਤਰੀਕ ਨੂੰ ਜਿਹੜਾ ਹੋਇਆ ਸੀਗਾ ਫੈਸਲਾ, ਜਿਸ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਜੋ ਦੋਸ਼ੀ ਕਰਾਰ ਕਰ ਦਿੱਤਾ ਗਿਆ ਸੀਗਾ, ਉਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ, Giani Raghbir Singh ਜੀ, Giani Sultan Singh ਜੀ, ਤਾਂ ਹੁਣ ਤਿੰਨਾਂ ਨੂੰ ਹੀ ਸੇਵਾ ਮੁਕਤ ਕਰ ਦਿੱਤਾ ਗਿਆ। ਤਾਂ ਅੱਜ ਉਹਨਾਂ ਦੀ ਜਗ੍ਹਾ ਦੇ ਉੱਤੇ ਕਿਉਂਕਿ ਕੇਸਗੜ੍ਹ ਸਾਹਿਬ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੋ ਕਾਰਜਕਾਰੀ ਜੇ ਕਿ ਕਹਿ ਲਈਏ ਤਾਂ ਜੋ ਸਿੰਘ ਸਾਹਿਬ ਵਜੋਂ ਜਿਹੜੀ ਸੇਵਾ ਨਿਭਾਉਣੀ ਪਏਗੀ, ਤਾਂ ਉਹਨਾਂ ਦਾ ਨਾਮ ਹੈਗਾ ਗਿਆਨੀ ਕੁਲਦੀਪ ਸਿੰਘ ਗੜਗੱਜ। ਤਾਂ ਹੁਣ ਦੀ ਜਿਹੜੀ ਸਭ ਤੋਂ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ, ਬਣੇ ਰਹੋ ਜਗਬਾਣੀ Darshan TV ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ। ਆਸਰਾਈਆਂ ਲਗਾਈਆਂ ਜਾ ਰਹੀਆਂ ਸੀਗੀਆਂ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ ਨੂੰ ਲੈ ਕੇ ਇੱਕ ਵੱਡਾ ਫੈਸਲਾ ਸਾਹਮਣੇ ਨਿਕਲ ਕੇ ਆ ਸਕਦਾ, ਲੇਕਿਨ ਉੱਥੇ ਹੀ ਇਹ ਮੀਟਿੰਗ ਸਮਾਪਤ ਹੋਣ ਤੋਂ ਬਾਅਦ ਜੋ ਵੱਡਾ ਫੈਸਲਾ ਤਾਂ ਆਉਂਦਾ, ਲੇਕਿਨ ਉਹ ਆਂਦਾ ਜਿਹੜੇ ਸਿੰਘ ਸਾਹਿਬ ਹੈਗੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਕੇਸਗੜ੍ਹ ਸਾਹਿਬ ਦੇ, ਉਹਨਾਂ ਨੂੰ ਲੈ ਕੇ। ਤਾਂ ਹੁਣ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੇ ਗਿਆਨੀ ਰਘਬੀਰ ਸਿੰਘ ਜੀ ਜਾਂ ਫਿਰ ਕੇਸਗੜ੍ਹ ਸਾਹਿਬ ਦੇ Giani Sultan Singh ਜੀ, ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਵਿਖੇ ਆਉਂਦੀ ਆ, ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਹੁਣ ਉਹਨਾਂ ਦੀ ਜਗ੍ਹਾ ਦੇ ਉੱਤੇ ਕਾਰਜਕਾਰੀ ਜੇ ਕਹਿ ਲਈਏ ਕਿ ਸੇਵਾ ਨਿਭਾਉਣ ਦਾ ਜਿਹੜਾ ਮੌਕਾ ਮਿਲਿਆ, ਉਹ ਮਿਲਿਆ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ। ਤਾਂ ਉਹ ਪੁੱਤਰ ਨੇ ਸਰਦਾਰ ਨਰਿੰਦਰ ਸਿੰਘ ਜੀ, ਵਾਸੀ ਪਿੰਡ ਜੱਬੋਵਾਲ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਆਉਂਦਾ, ਤਾਂ ਉੱਥੋਂ ਦੇ ਰਹਿਣ ਵਾਲੇ ਨੇ। ਤਾਂ ਗੁਰਮਤ ਤੇ ਜੇਕਰ ਤਜਰਬੇ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਇੱਕ ਤੋਂ ਸਿੱਖ ਕਥਾਵਾਚਕ ਨੇ। ਸਮੁੱਚੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਵਿੱਦਿਆ ਜੋ ਵਿਆਖਿਆ, ਤਾਂ ਸਿੱਖ ਇਤਿਹਾਸ ਦੇ ਸਰੋਤ ਗ੍ਰੰਥ ਸ਼੍ਰੀ ਗੁਰੂ ਸੂਰਜ ਪ੍ਰਤਾਪ ਗ੍ਰੰਥ ਪ੍ਰਚਾਨ ਪੰਥ ਪ੍ਰਕਾਸ਼, ਤਾਂ ਉਹਨਾਂ ਦੀ ਜਿਹੜੀ ਵਿੱਦਿਆ ਦੀ ਗੱਲ ਕਰ ਰਹੇ ਹਾਂ ਤਾਂ ਆਦਿ ਅਤੇ ਸਿੱਖ ਰਹਿਤ ਮਰਿਆਦਾ ਦੀ ਪੂਰੀ ਵਿਆਖਿਆ ਜਿਹੜੀ ਆ ਉਹਨਾਂ ਨੂੰ ਪਤਾ। ਤਾਂ ਉੱਥੇ ਹੀ ਉਮਰ ਜੇਕਰ ਇਹਨਾਂ ਦੀ ਗੱਲ ਕਰੀ ਤਾਂ ਚਾਲੀ ਸਾਲ ਦੇ ਕਰੀਬ ਜੋ ਉਹਨਾਂ ਦੀ ਉਮਰ ਹੈ। ਵਿੱਦਿਆ ਐਮ ਏ ਇਤਿਹਾਸ ਦੇ ਵਿੱਚ ਕੀਤੀ ਹੋਈ ਹੈ, ਤਾਂ ਸਿੱਖ ਮਿਸ਼ਨਰੀ ਕਾਲਜ ਤੋਂ ਧਾਰਮਿਕ ਵਿੱਦਿਆ ਜਿਹੜੀ ਉਹਨਾਂ ਵੱਲੋਂ ਪ੍ਰਾਪਤ ਕੀਤੀ ਗਈ ਹੈ। ਤਾਂ ਪਿਛਲੇ ਤਿੰਨ ਸਾਲ ਤੋਂ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਸੱਚਖੰਡ ਸ੍ਰੀ Darbar Sahib ਕਥਾ ਦੀ ਜਿਹੜੀ ਹਾਜ਼ਰੀ ਜਿਹੜੀ ਹੈ ਉਹ ਲਗਾ ਰਹੇ ਨੇ। ਤਾਂ ਉਸ ਦੇ ਨਾਲ ਜੇਕਰ ਪਰਿਵਾਰ ਦੇ ਬਾਰੇ ਜੇ ਜਾਣਕਾਰੀ ਦਈਏ, ਪਰਿਵਾਰ ਦੇ ਬਾਰੇ ਉਹਨਾਂ ਦੇ ਪਿਛਲੇ ਬਾਰਾਂ ਸਾਲਾਂ ਤੋਂ ਗਰੀਬ ਤੇ ਯਤੀਮ ਬੱਚਿਆਂ ਦੀ ਪੜ੍ਹਾਈ ਦਾ ਅਤੇ ਰਹਿਣ ਦਾ ਬਸੇਰੇ ਦਾ ਜਿਹੜਾ ਉਹਨਾਂ ਵੱਲੋਂ ਉਪਰਾਲਾ ਵੀ ਕੀਤਾ ਗਿਆ। ਤਾਂ ਪੂਰਾ ਪਰਿਵਾਰ ਜਿਹੜਾ ਇਹਨਾਂ ਦਾ ਹੈਗਾ ਉਹ ਅੰਮ੍ਰਿਤਧਾਰੀ ਹੈਗਾ। ਤਾਂ ਉਹਨਾਂ ਨੂੰ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਹੋਣਾਂ ਨੂੰ ਹੁਣ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਸ ਦੇ ਨਾਲ ਸ਼੍ਰੀ ਕੇਸਗੜ੍ਹ ਸਾਹਿਬ ਦੇ ਕਾਰਜਕਾਰੀ ਜਥੇਦਾਰ ਵਜੋਂ ਹੁਣ ਸੇਵਾ ਜਿਹੜੀ ਉਹਨਾਂ ਨੂੰ ਨਿਭਾਉਣੀ ਪਏਗੀ। ਤਾਂ ਅੱਜ ਦੀ ਜਿਹੜੀ ਅਹਿਮ ਤੇ ਵੱਡੀ ਅਪਡੇਟ ਇਹ ਹੈਗੀ ਹੈ ਕਿ ਜੋ ਸਿੰਘ ਸਾਹਿਬ ਸੀਗੇ ਜਾਂ ਦੋ ਤਰੀਕ ਨੂੰ ਜਿਹੜਾ ਹੋਇਆ ਸੀਗਾ ਫੈਸਲਾ, ਜਿਸ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਜੋ ਦੋਸ਼ੀ ਕਰਾਰ ਕਰ ਦਿੱਤਾ ਗਿਆ ਸੀਗਾ, ਉਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ, ਗਿਆਨੀ ਰਘਬੀਰ ਸਿੰਘ ਜੀ, Giani Sultan Singh ਜੀ, ਤਾਂ ਹੁਣ ਤਿੰਨਾਂ ਨੂੰ ਹੀ ਸੇਵਾ ਮੁਕਤ ਕਰ ਦਿੱਤਾ ਗਿਆ। ਤਾਂ ਅੱਜ ਉਹਨਾਂ ਦੀ ਜਗ੍ਹਾ ਦੇ ਉੱਤੇ, ਕਿਉਂਕਿ ਕੇਸਗੜ੍ਹ ਸਾਹਿਬ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜੋ ਕਾਰਜਕਾਰੀ ਜੇ ਕਿ ਕਹਿ ਲਈਏ ਤਾਂ ਜੋ ਸਿੰਘ ਸਾਹਿਬ ਵਜੋਂ ਜਿਹੜੀ ਸੇਵਾ ਨਿਭਾਉਣੀ ਪਏਗੀ, ਤਾਂ ਉਹਨਾਂ ਦਾ ਨਾਮ ਹੈਗਾ ਗਿਆਨੀ ਕੁਲਦੀਪ ਸਿੰਘ ਗੜਗੱਜ। ਤਾਂ ਹੁਣ ਦੀ ਜਿਹੜੀ ਸਭ ਤੋਂ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ, ਬਣੇ ਰਹੋ Jagbani Darshan TV ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani tv, ਸ਼੍ਰੀ ਅੰਮ੍ਰਿਤਸਰ ਸਾਹਿਬ।